ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਅਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਸਾਡੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਸਵੇਰੇ ਉੱਠਣਾ ਤਾਂ ਚਾਹੁੰਦੇ ਨੇ ਪਰ ਉੱਠ ਨਹੀਂ ਪਾਉਂਦੇ, ਜਾਂ ਅਸੀਂ ਰਾਤ ਵੇਲੇ ਜਲਦੀ ਸੌਣ ਦੀ ਕੋਸ਼ਿਸ਼ ਕਰਦੇ ਹਾਂ ਪਰ ਸਾਨੂੰ ਨੀਂਦ ਨਹੀਂ ਆਉਂਦੀ। ਜੇਕਰ ਸਾਡੇ ਮਨ ਦੇ ਵਿੱਚ ਥੋੜ੍ਹੀ ਜਿਹੀ ਵੀ ਚਾਹਤ ਹੁੰਦੀ ਹੈ ਕਿ ਅਸੀਂ ਵੀ ਅੰਮ੍ਰਿਤ ਵੇਲੇ ਉੱਠੀਏ, ਗੁਰੂ ਨਾਲ ਜੁੜੀਏ ਜਾਂ ਗੁਰੂ ਘਰ ਦੇ ਨਾਲ ਜੁੜ ਜਾਈਏ ਤੇ ਜਾਂ ਫਿਰ gurbani ਦੇ ਨਾਲ ਜੁੜ ਜਾਈਏ, ਫਿਰ ਤੁਸੀਂ ਰਾਤ ਨੂੰ ਇਹ ਕੰਮ ਕਰਨਾ ਕਦੇ ਨਾ ਭੁੱਲ ਜਾਣਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਤਾਂ ਕਿ ਵਾਹਿਗੁਰੂ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਸਵੇਰ ਜੇਕਰ ਤੁਸੀਂ ਜਲਦੀ ਉੱਠਣਾ ਚਾਹੁੰਦੇ ਹੋ, ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹੋ, ਤਾਂ ਰਾਤ ਨੂੰ ਸੌਣ ਵੇਲੇ ਜੇਕਰ ਤੁਸੀਂ ਇਸ ਸ਼ਬਦ ਦਾ ਜਾਪ ਕਰ ਲੈਂਦੇ ਹੋ ਤਾਂ ਵੇਖਣਾ ਕਿ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਹੀ ਤੁਹਾਨੂੰ ਜਾਗ ਆ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸ ਕਰਕੇ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਤੁਹਾਡੀ ਝੋਲੀ ਦੇ ਵਿੱਚ ਆਪ ਪਾਉਣਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਕਿਹੜੇ ਸ਼ਬਦ ਦਾ ਜਾਪ ਕਰਨਾ ਹੈ ਕਿ ਪਰਮਾਤਮਾ ਜੀ ਦੀ ਮਿਹਰ ਸਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ ਪਰ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਤਾਂ ਅੱਜ ਦੀ ਵੀਡੀਓ ਅਸੀਂ ਉਹਨਾਂ ਦੇ ਲਈ ਹੀ ਤਿਆਰ ਕੀਤੀ ਹੈ। ਸਾਧ ਸੰਗਤ ਜੀ, ਇੱਥੇ ਸੰਤ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਨੇ ਕਿ ਜਿਸ ਬੰਦੇ ਨੇ ਆਪਣੇ ਮਨ ਨੂੰ ਸਮਝ ਲਿਆ ਉਸ ਨੇ ਸਭ ਕੁਝ ਹਾਸਲ ਕਰ ਲੈਣਾ ਹੈ, ਕਿਉਂਕਿ ਸਾਡਾ ਮਨ ਬਹੁਤ ਹੀ ਪਾਵਰਫੁਲ ਹੈ, ਬਹੁਤ ਹੀ ਤਾਕਤਵਰ ਹੈ, ਜੋ ਸਾਨੂੰ ਸਮਝਾਉਂਦਾ ਹੀ ਰਹਿੰਦਾ ਹੈ ਕਿ ਸਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ। ਜੋ ਕੁਝ ਵੀ ਮਿਲਦਾ ਹੈ ਸਾਨੂੰ ਸਾਡੇ ਮਨ ਕਰਕੇ ਹੀ ਮਿਲਦਾ ਹੈ। ਇਸ ਕਰਕੇ ਸਾਡਾ ਮਨ ਸਾਡੇ ਵੱਸ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਜਿਸ ਬੰਦੇ ਦਾ ਮਨ ਵੱਸੋਂ ਬਾਹਰ ਹੋ ਗਿਆ, ਉਹ ਬੰਦਾ ਮਨਮੁਖ ਹੋ ਜਾਂਦਾ ਹੈ, ਅਤੇ ਜਿਸ ਬੰਦੇ ਨੇ ਆਪਣੇ ਮਨ ਉੱਪਰ ਕਾਬੂ ਕਰ ਲਿਆ ਉਹ ਇਨਸਾਨ ਤਾਂ ਗੁਰਮੁਖ ਬਣ ਜਾਂਦਾ ਹੈ। ਤਾਂ ਮਨ ਨੂੰ ਕੰਟਰੋਲ ਕਰਨਾ, ਮਨ ਨੂੰ ਵੱਸ ਦੇ ਵਿੱਚ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪਰ ਸੰਗਤ ਜੀ, ਮਨ ਨੂੰ ਵੱਸ ਵਿੱਚ ਕਰ ਪਾਉਣਾ ਸੌਖਾ ਨਹੀਂ ਹੁੰਦਾ, ਕਿਉਂਕਿ ਮਨ ਗੁਰੂ ਤੋਂ ਬਿਨਾਂ ਵੱਸ ਕਰ ਹੀ ਨਹੀਂ ਸਕਦੇ, ਕਿਉਂਕਿ ਸਾਡਾ ਮਨ ਗੁਰੂ ਦੀ ਕਿਰਪਾ ਤੋਂ ਬਿਨਾਂ ਵੱਸ ਵਿੱਚ ਹੋ ਹੀ ਨਹੀਂ ਸਕਦਾ। ਮਹਾਰਾਜ ਜੀ ਇਸ ਲਈ ਸਾਨੂੰ ਸਮਝਾਉਂਦੇ ਨੇ ਕਿ ਸਾਡੇ ਲਈ gurbani ਪੜ੍ਹਨਾ ਕਿੰਨਾ ਜ਼ਰੂਰੀ ਹੈ, ਪਰ ਸਾਨੂੰ ਲੱਗਦਾ ਹੈ ਕਿ ਸਾਡਾ ਮਨ ਦੁਨਿਆਵੀ ਸੁੱਖ ਸਹੂਲਤਾਂ ਦੇ ਵਿੱਚ ਵਸ ਚੁੱਕਾ ਹੈ, ਇਸੇ ਕਰਕੇ ਅਸੀਂ ਇਹ ਧਨ ਦੌਲਤ ਸੁੱਖ ਸਹੂਲਤਾਂ ਹੀ ਇਕੱਠੀਆਂ ਕਰਦੇ ਰਹਿੰਦੇ ਹਾਂ।
ਪਰ ਜਿੰਨੀ ਮਰਜ਼ੀ ਸਾਡੇ ਕੋਲ ਸੁੱਖ ਸਹੂਲਤਾਂ ਹੋਣ, ਧਨ ਹੋਵੇ, ਜ਼ਮੀਨ ਜਾਇਦਾਦ ਹੋਵੇ, ਇਹ ਮਨ ਕੰਟਰੋਲ ਦੇ ਵਿੱਚ ਕਦੇ ਆ ਹੀ ਨਹੀਂ ਸਕਦਾ। ਇਹ ਚੀਜ਼ਾਂ ਤਾਂ ਸਾਡੇ ਮਨ ਨੂੰ ਕੰਟਰੋਲ ਤੋਂ ਬਾਹਰ ਕਰਦੀਆਂ ਨੇ। ਮਨ ਨੂੰ ਕੰਟਰੋਲ ਦੇ ਵਿੱਚ ਕਰਨ ਦੇ ਲਈ ਨਾਮ ਬਾਣੀ ਦਾ ਅਭਿਆਸ ਕਰਨਾ ਬਹੁਤ ਜ਼ਰੂਰੀ ਹੈ। ਮਹਾਂਪੁਰਖ ਜੀ ਕਹਿੰਦੇ ਨੇ ਕਿ ਇਸ ਮਨ ਨੂੰ ਕੰਟਰੋਲ ਸਿਰਫ ਅਸੀਂ ਆਪ ਹੀ ਕਰ ਸਕਦੇ ਹਾਂ। ਇਸ ਕਰਕੇ ਜੇ ਮਨ ਨੂੰ ਵਸ ਵਿੱਚ ਕਰਨਾ ਹੈ ਤਾਂ ਫਿਰ ਇਹਨੂੰ ਗੁਰੂ ਦੇ ਗਿਆਨ ਧਿਆਨ ਦੇ ਨਾਲ ਭਰਨਾ ਹੀ ਪਵੇਗਾ। ਵੱਧ ਤੋਂ ਵੱਧ gurbani ਦਾ ਪਾਠ ਕਰਨਾ ਹੋਵੇਗਾ, ਵੱਧ ਤੋਂ ਵੱਧ ਨਾਮ ਸਿਮਰਨ ਕਰਨਾ ਹੋਵੇਗਾ, ਤਾਂ ਹੀ ਸਾਡਾ ਮਨ ਵਸ ਵਿੱਚ ਆਵੇਗਾ। ਫਿਰ ਅਸੀਂ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਵਾਂਗੇ। ਸਾਡੇ ਮਨ ਵਿੱਚੋਂ ਸਾਨੂੰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੂੰ ਕੱਢਣਾ ਹੋਵੇਗਾ, ਜਿਸ ਨੂੰ ਕੱਢਣ ਦੇ ਨਾਲ ਹੀ ਸਾਡੇ ਮਨ ਦੇ ਅੰਦਰ ਸ਼ਾਂਤੀ ਆਵੇਗੀ। ਫਿਰ ਅਸੀਂ ਜੋ ਵੀ ਚਾਹਾਂਗੇ ਉਹੀ ਮਨ ਤੋਂ ਕਰਵਾ ਸਕਾਂਗੇ ਤੇ ਫਿਰ ਮਨ ਸਾਡੇ ਵੱਸੋਂ ਬਾਹਰ ਕਦੇ ਨਹੀਂ ਹੋਵੇਗਾ ਤੇ ਮਨ ਆਪਣੀਆਂ ਮਨਮਰਜ਼ੀਆਂ ਵੀ ਨਹੀਂ ਕਰ ਸਕੇਗਾ। ਹੁਣ ਮਨ ਕਈ ਗੱਲਾਂ ਤੋਂ ਕਈ ਵਾਰ ਪਰੇ ਹੋ ਜਾਂਦਾ ਹੈ ਕਿ ਨਹੀਂ, ਅੱਜ ਇਹ ਕੰਮ ਨਹੀਂ ਕਰਨਾ, ਕੱਲ੍ਹ ਨੂੰ ਕਰ ਲਵਾਂਗੇ। ਸਾਡਾ ਇਹਦੇ ਉੱਪਰ ਵੱਸ ਨਹੀਂ ਹੁੰਦਾ, ਤਾਂ ਮਨ ਆਪਣੀਆਂ ਮਨਮਾਨੀਆਂ ਵੀ ਕਰਦਾ ਹੈ। ਜਦੋਂ ਸਾਡਾ ਇਹਦੇ ਉੱਤੇ ਕੰਟਰੋਲ ਹੋ ਗਿਆ ਤਾਂ ਫਿਰ ਸਾਡੀਆਂ ਆਪਣੀਆਂ ਹੀ ਮਨਮਰਜ਼ੀਆਂ ਇਸ ਦੇ ਉੱਪਰ ਚੱਲ ਸਕਦੀਆਂ ਨੇ। ਜਿਵੇਂ ਕਈ ਭੈਣ ਭਰਾ ਰੋਜ਼ ਮਨ ਦੇ ਵਿੱਚ ਇਹ ਸੋਚਦੇ ਨੇ ਕਿ ਚਲੋ ਆਪਾਂ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਨਾਮ ਜਪਾਂਗੇ, ਪਰ ਜਦੋਂ ਹੀ ਰਾਤ ਪੈਂਦੀ ਹੈ ਤਾਂ ਸੌਣ ਲੱਗਦੇ ਨੇ, ਤਾਂ ਮਨ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜੇਕਰ ਸਵੇਰੇ ਨਾ ਵੀ ਉੱਠਿਆ ਗਿਆ ਤਾਂ ਫਿਰ ਆਪਾਂ ਪਰਸੋਂ ਉੱਠ ਜਾਵਾਂਗੇ। ਜਿਹੜਾ ਖਿਆਲ ਮਨ ਦੇ ਵਿੱਚ ਆ ਗਿਆ ਫਿਰ ਉਸੇ ਨੇ ਸੱਚ ਹੋ ਜਾਣਾ ਹੈ। ਪਰ ਜੇਕਰ ਅਸੀਂ ਰਾਤ ਨੂੰ ਇਹ ਸੋਚ ਲਈਏ ਕਿ ਅਸੀਂ ਸਵੇਰੇ ਉੱਠਣਾ ਹੀ ਉੱਠਣਾ ਹੈ, ਤਾਂ ਫਿਰ ਸਾਡਾ ਮਨ ਹੀ ਸਾਡੇ ਵੱਸ ਵਿੱਚ ਹੋ ਕੇ ਸਾਨੂੰ ਸਵੇਰੇ ਉਠਾ ਸਕਦਾ ਹੈ ਕਿ ਚਲੋ ਕੋਈ ਨਾ, ਸਵੇਰੇ ਅਸੀਂ ਉੱਠਾਂਗੇ ਜ਼ਰੂਰ। ਤਾਂ ਫਿਰ ਬਸ ਮਨ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਹੋਵੇਗਾ, ਕਿਉਂਕਿ ਮਨ ਐਵੇਂ ਦਾ ਹੈ ਕਿ ਜੇਕਰ ਇੱਕ ਵਾਰ ਅਸੀਂ ਮਨ ਦੇ ਵਿੱਚ ਸੋਚ ਲਿਆ ਕਿ ਅਸੀਂ ਸਵੇਰੇ ਨਹੀਂ ਉੱਠਣਾ, ਪਰਸੋਂ ਉੱਠਣਾ ਹੈ, ਫਿਰ ਭਾਵੇਂ ਜਿੰਨੇ ਵੀ ਢੋਲ ਇਸ ਦੇ ਕੋਲ ਵਜਾਈ ਜਾਓ, ਫਿਰ ਇਸ ਦੇ ਕੋਲੋਂ ਉੱਠਿਆ ਨਹੀਂ ਜਾਣਾ, ਕਿਉਂਕਿ ਮਨ ਨੇ ਇਸ ਨੂੰ ਉੱਠਣ ਹੀ ਨਹੀਂ ਦੇਣਾ। ਜੇਕਰ ਸਾਡੇ ਮਨ ਕਰਕੇ ਸਭ ਕੁਝ ਹੁੰਦਾ ਹੈ ਤਾਂ ਫਿਰ ਆਪਣੇ ਮਨ ਉੱਤੇ ਰਾਤ ਨੂੰ ਇਹ ਗੱਲ ਵਾਰ-ਵਾਰ ਰਿਪੀਟ ਕਰਕੇ ਸੁਣਨੀ ਚਾਹੀਦੀ ਹੈ ਕਿ ਸਵੇਰੇ ਜੋ ਵੀ ਮਰਜ਼ੀ ਹੋ ਜਾਵੇ, ਅਸੀਂ ਅੰਮ੍ਰਿਤ ਵੇਲਾ ਸੰਭਾਲਣਾ ਹੈ, ਗੁਰੂ ਦੇ ਲੜ ਲੱਗਣਾ ਹੈ, gurbani ਨੂੰ ਪੜ੍ਹਨਾ ਹੈ। Gurbani ਨਾਲ ਹੀ ਸਾਡਾ ਲੋਕ ਪਰਲੋਕ ਸਵਾਰਿਆ ਜਾ ਸਕਦਾ ਹੈ। ਤਾਂ ਵੇਖਣਾ ਕਿ ਤੁਸੀਂ ਸਵੇਰੇ ਜਲਦੀ ਉੱਠ ਸਕੋਗੇ। ਪਰ ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਆਪਾਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ ਤਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਚਾਹੀਦਾ ਹੈ। ਰਾਤ ਨੂੰ ਸੌਣ ਲੱਗਿਆਂ kirtan sohila ਸਾਹਿਬ ਜੀ ਦੀ ਬਾਣੀ ਤਾਂ ਜ਼ਰੂਰੀ ਪੜ੍ਹਨੀ ਚਾਹੀਦੀ ਹੈ, ਪਰ ਕਈ ਭੈਣ ਭਰਾ ਕੁਝ ਕਾਰਨਾਂ ਕਰਕੇ kirtan sohila ਸਾਹਿਬ ਜੀ ਦਾ ਪਾਠ ਨਹੀਂ ਕਰਦੇ ਤੇ ਕਹਿ ਦਿੰਦੇ ਨੇ ਕਿ ਅਸੀਂ ਘੱਟ ਪੜ੍ਹੇ ਲਿਖੇ ਹਾਂ, ਬਸ ਰਹਿਰਾਸ ਸਾਹਿਬ ਦਾ ਪਾਠ ਸੁਣ ਲਈਦਾ ਹੈ, ਅਰਦਾਸ ਸੁਣ ਲਈਦੀ ਹੈ, ਬਸ ਇੰਨਾ ਹੀ ਕਾਫੀ ਹੈ। ਜੇਕਰ ਤੁਸੀਂ kirtan sohila ਸਾਹਿਬ ਜੀ ਦਾ ਪਾਠ ਕਰਕੇ ਸੋਵੋਗੇ ਜਾਂ kirtan sohila ਸਾਹਿਬ ਜੀ ਦਾ ਪਾਠ ਸੁਣ ਕੇ ਸੋਵੋਗੇ ਤਾਂ ਤੁਹਾਡਾ ਮਨ ਪਰਮਾਤਮਾ ਦੇ ਨਾਲ ਇਕਾਗਰ ਹੋਣਾ ਸ਼ੁਰੂ ਹੋ ਜਾਵੇਗਾ, ਗੁਰੂ ਦੇ ਲੜ ਲੱਗਣਾ ਸ਼ੁਰੂ ਹੋ ਜਾਵੇਗਾ। mool mantar ਦਾ ਜਾਪ ਵੀ ਤੁਸੀਂ ਕਰ ਸਕਦੇ ਹੋ, ਵਾਹਿਗੁਰੂ ਜੀ ਦਾ ਜਾਪ ਵੀ ਤੁਸੀਂ ਕਰ ਸਕਦੇ ਹੋ। ਬਸ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣ ਬਾਰੇ ਰਾਤ ਨੂੰ ਆਪਣੇ ਮਨ ਦੇ ਵਿੱਚ ਤਰਲਾ ਕਰਨਾ ਹੈ ਕਿ ਮੈਂ ਗੁਰੂ ਦੇ ਨਾਲ ਕਿਵੇਂ ਜੁੜਾਂ, ਕਿਉਂਕਿ ਤੁਸੀਂ ਕਈ ਵਾਰ ਆਪਣੇ ਆਸ-ਪਾਸ ਦੇ ਲੋਕਾਂ ਤੋਂ ਪ੍ਰਭਾਵਿਤ ਹੁੰਦੇ ਹੋ ਕਿ ਉਹ ਫਲਾਨਾ ਕੋਈ ਜਲਦੀ ਉੱਠ ਕੇ gurbani ਦੇ ਨਾਲ ਜੁੜਦਾ ਹੈ ਤਾਂ ਕਿੰਨਾ ਵਧੀਆ ਲੱਗਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਦੁਨਿਆਵੀ ਲੋਕਾਂ ਤੋਂ ਵੀ ਸ਼ੋਭਾ ਮਿਲੇਗੀ ਤੇ ਪਰਮਾਤਮਾ ਦੇ ਕੋਲੋਂ ਵੀ। ਤੇ ਨਾਲ ਹੀ ਨਾਲ ਤੁਸੀਂ ਰਾਤ ਨੂੰ ਪਰਮਾਤਮਾ ਜੀ ਦੇ ਅੱਗੇ ਇਹ ਅਰਦਾਸ ਕਰਕੇ ਸੋਇਆ ਕਰੋਗੇ, ਪਰਮਾਤਮਾ ਜੀ ਮੈਂ ਸਾਰੇ ਦਾ ਸਾਰਾ ਹੀ ਤੁਹਾਡੇ ਹੱਥ ਵੱਸ ਹਾਂ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਤਾਂ ਕਿ ਮੈਂ ਤੁਹਾਡੇ ਚਰਨਾਂ ਦੇ ਨਾਲ ਜੁੜ ਸਕਾਂ। ਤੁਸੀਂ ਮੇਰੇ ਤੇ ਤਰਸ ਕਰੋ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਆਪ ਤਰਸ ਕਰਨਗੇ ਤੇ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣਗੇ। ਜੇਕਰ ਤੁਸੀਂ ਇੱਕ ਦੋ ਦਿਨ ਹੀ gurbani ਅੰਮ੍ਰਿਤ ਵੇਲੇ ਉੱਠ ਕੇ ਪੜ੍ਹ ਲਈ ਤਾਂ ਤੁਹਾਡਾ ਰੋਜ਼ਾਨਾ ਦਾ ਨੇਮ ਬਣਨਾ ਸ਼ੁਰੂ ਹੋ ਜਾਵੇਗਾ। ਤੁਹਾਡਾ ਜਿਸ ਦਿਨ ਵੀ ਅੰਮ੍ਰਿਤ ਵੇਲਾ ਮਿਸ ਹੁੰਦਾ ਹੋਵੇਗਾ, ਤੁਸੀਂ ਉਸ ਦਿਨ ਮਹਿਸੂਸ ਕਰੋਗੇ ਕਿ ਅੱਜ ਮੇਰਾ ਕੁਝ ਰਹਿ ਚੁੱਕਾ ਹੈ, ਅੱਜ ਮੈਨੂੰ ਕੁਝ ਘਾਟ ਮਹਿਸੂਸ ਹੋ ਰਹੀ ਹੈ। ਇੱਦਾਂ ਕਰਨ ਦੇ ਨਾਲ ਹੌਲੀ-ਹੌਲੀ ਤੁਹਾਡਾ ਨੇਮ ਨਿਤਨੇਮ ਦੇ ਵਿੱਚ ਬਦਲ ਜਾਵੇਗਾ। ਤਾਂ ਫਿਰ ਵੇਖਣਾ ਕਿ ਤੁਹਾਡਾ ਅੰਮ੍ਰਿਤ ਵੇਲਾ ਵੀ ਪੱਕਾ ਹੋ ਜਾਵੇਗਾ ਤੇ ਤੁਸੀਂ gurbani ਦੇ ਨਾਲ ਜੁੜ ਜਾਓਗੇ। ਸੋ ਸਾਧ ਸੰਗਤ ਜੀ, ਆਪਣੇ ਪਰਮਾਤਮਾ ਜੀ ਦੇ ਅੱਗੇ ਤਰਲੇ ਬੇਨਤੀ ਇਹੀ ਕਰਿਆ ਕਰੋ ਕਿ ਪਰਮਾਤਮਾ ਜੀ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ ਤੇ ਮੇਰੇ ਮਨ ਉੱਤੇ ਮੇਰਾ ਕੰਟਰੋਲ ਹੋ ਜਾਵੇ, ਮੇਰੇ ਮਨ ਵਿੱਚੋਂ ਕਾਮ ਕ੍ਰੋਧ, ਹਉਮੈ ਹੰਕਾਰ ਤੇ ਮੋਹ ਮਾਇਆ ਦੂਰ ਹੋ ਜਾਵੇ, ਕਿਉਂਕਿ ਇਹਨਾਂ ਚੀਜ਼ਾਂ ਨੇ ਕਦੇ ਵੀ ਨਾਲ ਨਹੀਂ ਜਾਣਾ। ਸਾਧ ਸੰਗਤ ਜੀ, ਫਿਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।